ਸਿੱਧਾਂ ਨੇ ਉਡਾਰੀਆਂ ਮਾਰੀਆਂ, ਆ ਗਈ ਫਲੈਟ ਉਹਨਾਂ ਦੀ। ਉਹ ਘੁੰਮੀ ਜਾਣ ਉੱਪਰ ਉੱਪਰ, ਕੋਈ ਐ ਨੂੰ ਤੁਰਿਆ ਜਾਵੇ ਉੱਡਦਾ, ਕੋਈ ਐ ਨੂੰ। ਜਦੋਂ ਬਾਬਾ ਕਮਲੀਆ ਨੇ ਜੀ ਦੇਖਿਆ ਨਾ, ਬਾਬਾ ਕਮਲੀਆ ਜੀ ਕਹਿੰਦੇ, ਮਹਾਂਪੁਰਸ਼ੋ ਬਾਬਾ ਜੀ, ਆਹ ਕੌਣ ਨੇ? ਬੰਦੇ ਹੀ ਉੱਡੇ ਫਿਰਦੇ ਨੇ, ਪਰ ਇਹਨਾਂ ਦੇ ਸੀਸ ਤੇ ਜਟਾਵਾਂ ਵੀ ਨੇ। ਤੇ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਬਹਿ ਜਾਓ, ਸਿਮਰਨ ਕਰੋ ਪਰਮੇਸ਼ਰ ਦਾ, ਬਹਿ ਜਾਓ, ਇਹ ਆਪਾਂ ਨੂੰ ਹੀ ਮਿਲਣ ਆਏ ਆ। ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ, ਓ ਕੇ ਬੋਲਾਂ ਨੂੰ ਪਾਲਦਾ ਲਾ ਕੇ ਠੋਕਰਾਂ ਦੇਖਦੇ ਬਹੁਤ ਵੇਖੇ, ਪਰ ਡਿੱਗੇ ਹੋਏ ਨੂੰ ਸੰਭਾਲਦਾ ਸਿੱਖਿਆ ਦੇਣੀ ਕਿਸੇ ਨੂੰ ਬੜੀ ਸੌਖੀ, ਜੀਵਨ ਆਪਣਾ ਸੰਭਾਲਦਾ ਲਓ ਵਿਚਾਰ।
ਕੋਈ ਕੋਈ। ਕੋਈ ਕੋਈ। ਕੋਈ ਕੋਈ।
ਕਹਿੰਦੇ ਵੀ ਬਾਬਾ ਸ੍ਰੀ ਚੰਦ ਜੀ ਕਹਿੰਦੇ, ਬਹਿ ਜਾ ਬਾਬਾ ਕਮਲੀਆ ਜੀ, ਬਹਿ ਗਏ। ਬਾਬਾ ਕਮਲੀਆ ਜੀ ਬਹਿ ਗਏ। ਉਹਨਾਂ ਵੱਲੇ ਧਿਆਨ ਨਾ ਦਿੱਤਾ। ਜਦੋਂ ਧਿਆਨ ਨਾ ਦਿੱਤਾ ਨਾ, ਉਹਨਾਂ ਸੋਚਿਆ ਵੀ ਇਹ ਤਾਂ ਸਾਡੇ ਵੱਲੇ ਵੇਖਦੇ ਹੀ ਨਹੀਂ, ਇਹ ਸਾਡੇ ਵੱਲੇ ਤੱਕਦੇ ਹੀ ਨਹੀਂ। ਉਹ ਕਹਿੰਦੇ, ਹੁਣ ਕੀ ਕਰੀਏ? ਕਹਿੰਦੇ, ਥੱਲੇ ਉਤਰੀਏ। ਉਹ ਆਪਣੇ ਆਪ ਹੀ ਪਹਿਲਾਂ ਇੱਕ, ਫਿਰ ਦੂਜਾ, ਫਿਰ ਤੀਜਾ, ਇਸੇ ਤਰ੍ਹਾਂ 84 ਦੇ 84 ਥੱਲੇ ਆ ਕੇ ਨਾ ਬਾਬਾ ਸ੍ਰੀ ਚੰਦ ਜੀ ਕੋਲ ਬਹਿ ਗਏ ਆ ਕੇ। ਤੇ ਬਾਬਾ ਜੀ ਕਹਿੰਦੇ, ਆਓ ਜੀ ਆਇਆਂ ਨੂੰ, ਸੰਤ ਮੰਡਲੀ ਆ ਗਈ ਆ, ਆਓ ਸੰਤ ਜਨ ਆਏ ਆ। ਉਹ ਕਹਿੰਦੇ, ਬਾਬਾ ਜੀ ਅਸੀਂ ਗੱਲਾਂ ਗੁੱਲਾਂ ਸੁਣਨ ਨਹੀਂ ਆਏ, ਜਿਹੜਾ ਕੰਮ ਕਰਨ ਆਏ ਆ ਉਹ ਕਰੀਏ। ਕਹਿੰਦੇ, ਕਿਹੜਾ ਕੰਮ, ਤੁਸੀਂ ਦੱਸੋ। ਉਹ ਕਹਿੰਦੇ ਵੀ ਸਾਨੂੰ ਕੁਝ ਛਕਾਓ, ਛਕਾਓ ਸਾਨੂੰ। ਇੱਕ ਵਾਰੀ ਨਾ ਗੁਰੂ ਸਾਹਿਬਾਂ ਨੂੰ ਵੀ ਨਾ ਉਹ ਸਿੱਧਾਂ ਨੇ ਕਿਹਾ ਸੀ ਨਾ, ਸਤਿਗੁਰਾਂ ਨੇ ਛਕਾਇਆ ਸੀ। ਕਹਿੰਦੇ ਵੀ ਮੰਗਾਂਗੇ ਤੇ ਇਹ ਸਾਨੂੰ ਲਿਆ ਕੇ ਦੇਣਗੇ ਕੁਝ ਨਾ ਕੁਝ, ਕੋਈ ਅੰਬ, ਕੋਈ ਫਰੂਟ ਦੇਣਗੇ। ਅਸੀਂ ਕਹਾਂਗੇ ਅਸੀਂ ਉਮਰ 'ਚ ਵੱਡੇ ਆਂ, ਸਾਡੇ ਦੰਦ ਹੀ ਹੈ ਨਹੀਂ, ਸਾਡੇ ਕੋਲ ਖਾ ਨਹੀਂ ਹੋਣਾ। ਤੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕੜਾਹ ਪ੍ਰਸ਼ਾਦ ਤਿਆਰ ਕਰ ਦਿੱਤਾ। ਕਹਿੰਦੇ ਬਿਨਾਂ ਦੰਦਾਂ ਤੋਂ ਹੀ ਲੰਘੀ ਜਾਓ, ਬਿਨਾਂ ਦੰਦੀਆਂ ਤੋਂ ਖਾਈ ਜਾਓ। ਅੱਜ ਆਂਦਾ ਨਾ, ਇਹ ਕੜਾਹ ਪ੍ਰਸ਼ਾਦ ਗੁਰੂ ਸਾਹਿਬਾਂ ਨੇ ਕਿਰਪਾ ਕੀਤੀ ਹੈ, ਸਿੱਧਾਂ ਨੂੰ ਖਵਾਇਆ ਸੀ। ਉਹ ਕਹਿੰਦੇ, ਸਾਨੂੰ ਕੁਝ ਖਵਾਓ। ਮੈਂ ਛੇਤੀ ਸਮਾਪਤੀ ਕਰਾਂ, ਇਤਿਹਾਸ ਬੜਾ ਵੱਡਾ ਹੈ, ਮੈਂ ਥੋੜ੍ਹੀਆਂ ਦੋ ਚਾਰ ਗੱਲਾਂ ਕਰਕੇ ਸਮਾਪਤੀ ਕਰਨ ਲੱਗਾ ਬਾਬਾ ਜੀ। ਕਹਿੰਦੇ ਉਹ ਛਕਾਓ। ਤੇ ਬਾਬਾ ਜੀ ਕਮਲੀਆ ਜੀ ਕਹਿੰਦੇ, ਕੌਣ ਆ? ਕਹਿੰਦੇ ਬਾਬਾ ਸ੍ਰੀ ਚੰਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸੁਪੁੱਤਰ ਨੇ। ਉਹ ਇਹਨਾਂ ਦੇ ਤਾਂ ਕੁੱਤਿਆਂ ਵਿੱਚ ਵੀ ਕਰਾਮਾਤਾਂ ਨੇ। ਬਾਬਾ ਕਮਲੀਆ ਜੀ ਨੇ ਦੱਸ ਦਿੱਤਾ। ਉਹ ਇਸ ਗੱਲ ਤੇ ਪੱਕੇ ਹੋ ਗਏ। ਜਦੋਂ ਪੱਕੇ ਹੋ ਗਏ ਨਾ ਸਿੱਧ, ਤੇ ਜਦੋਂ ਬਾਬਾ ਸ੍ਰੀ ਚੰਦ ਜੀ ਨੇ ਕਿਹਾ ਵੀ ਬਾਬਾ ਕਮਲੀਆ ਜੀ ਜਾਓ, ਇਹਨਾਂ ਕਾਦਰਾਬਾਦ ਵਾਲਿਆਂ ਨੂੰ ਜਾ ਕੇ ਕਹੋ ਲੰਗਰ ਦਿਓ, ਵੀ ਛਕਾਈਏ ਇਹਨਾਂ ਨੂੰ। ਜਦੋਂ ਲੰਗਰ ਲੈਣ ਗਿਆ ਨਾ ਬਾਬਾ ਕਮਲੀਆ ਜੀ, ਉਹ ਸਾਰੇ ਹੀ ਵੇਰ ਗਏ। ਉਹਨਾਂ ਨੇ ਆਪਣੇ ਫੂਕੇ ਸ਼ੂਕੇ ਮਾਰੇ ਨਾ ਸਿੱਧਾਂ ਨੇ, ਉਹਨਾਂ ਦੇ ਮਨ ਬਦਲਾ ਦਿੱਤੇ। ਜਦੋਂ ਬਾਬਾ ਕਮਲੀਆ ਮੁੜਿਆ ਨਾ, ਕਹਿੰਦੇ ਤੁਸੀਂ ਵੀ ਨਹੀਂ ਜੁੜ ਕੇ ਬਹਿੰਦੇ, ਹੁਣ ਗਰਕ ਤੁਸੀਂ ਵੀ ਹੋ ਜਾਓਗੇ। ਇਹ ਪਿੰਡ ਇੱਥੇ ਵੀ ਨਹੀਂ, ਥੇਹ ਹੋ ਜਾਊਗਾ, ਥੇਹ। ਵਾਪਸ ਆਏ ਨਾ, ਜਦੋਂ ਆ ਕੇ ਕਹਿੰਦੇ ਬਾਬਾ ਜੀ, ਬਾਬਾ ਕਮਲੀਆ ਜੀ ਕਹਿੰਦੇ ਬਾਬਾ ਸ੍ਰੀ ਚੰਦ ਸਾਹਿਬ ਨੂੰ, ਕਹਿੰਦੇ ਬਾਬਾ ਜੀ ਕੁਝ ਕਹਿਣ ਤੋਂ ਪਹਿਲਾਂ ਮੇਰੀ ਗੱਲ ਸੁਣ ਲਿਓ। ਉਹ ਕਾਦਰਾਬਾਦ ਵਾਲਿਆਂ ਨੇ ਲੰਗਰ ਨਹੀਂ ਦਿੱਤਾ ਤੇ ਮੈਂ ਆਉਣ ਲੱਗਿਆ ਉਹਨਾਂ ਨੂੰ ਕਹਿ ਵੀ ਤੁਹਾਡਾ ਪਿੰਡ ਥੇਹ ਹੋ ਜੂ। ਬਾਬਾ ਜੀ ਕਹਿੰਦੇ, ਬੜਾ ਮਾੜਾ ਕੀਤਾ। ਬਾਬਾ ਕਮਲੀਆ ਜੀ, ਜਾਓ, ਉਹਨਾਂ ਨੂੰ ਕਹੋ ਸਾਰੇ ਬਾਹਰ ਆ ਜਾਓ, ਹੁਣ ਤੁਹਾਡਾ ਬਚਨ ਵੀ ਅਟੱਲ ਹੋ ਜਾਣਾ ਹੈ। ਤੇ ਬਾਬਾ ਜੀ ਨੇ ਕਿਹਾ ਵੀ ਤੁਸੀਂ ਸਾਰੇ ਬਾਹਰ ਆ ਜਾਓ। ਕਹਿੰਦੇ ਉਹ ਪਿੰਡ ਥੇਹ ਹੋ ਗਿਆ, ਪਿੰਡ ਥੇਹ। ਤੇ ਉਹ ਮੁੜ ਕੇ ਨਾ ਉਹ ਕਾਦਰਾਬਾਦ ਵਾਲੇ ਸਾਰੇ ਆਏ। ਉਹ ਕਦੇ ਬਾਬਾ ਕਮਲੀਆ ਜੀ ਦੇ ਪੈਰੀਂ ਹੱਥ ਲਾਉਣ, ਕਦੇ ਬਾਬਾ ਸ੍ਰੀ ਚੰਦ ਜੀ ਦੇ ਪੈਰੀਂ ਹੱਥ ਲਾਉਣ। ਕਹਿੰਦਾ ਪਹਿਲਾਂ ਲੰਗਰ ਨਹੀਂ ਦਿੰਦੇ ਸੀ, ਹੁਣ ਪੈਰੀਂ ਆ ਕੇ ਹੱਥ ਲਾਉਂਦੇ ਆ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸੁਪੁੱਤਰ ਨੇ ਬਾਬਾ ਸ੍ਰੀ ਚੰਦ ਸਾਹਿਬ। ਹੁਣ ਉਹ ਸਿੱਧ ਖੁਸ਼ ਹੋ ਗਏ ਵੀ ਲੰਗਰ ਤਾਂ ਮਿਲਿਆ ਨਹੀਂ, ਇਹ ਸਾਨੂੰ ਕਿੱਥੋਂ ਛਕਾਉਣਗੇ? ਤੇ ਬਾਬਾ ਕਮਲੀਆ ਜੀ ਕਹਿੰਦੇ, ਬਾਬਾ ਜੀ, ਹੁਣ ਕੀ ਹੁਕਮ ਹੈ? ਕਹਿੰਦੇ ਹੁਣ ਅੰਨਪੂਰਨਾ ਆਊ, ਉਹ ਲੰਗਰ ਛਕਾਊ। ਅੰਨਪੂਰਨਾ। ਉਹ ਕਹਿੰਦੇ ਅੰਨਪੂਰਨਾ ਪਹਿਲਾਂ ਤਾਂ ਕਦੇ ਦੇਖੀ ਨਹੀਂ ਇੱਥੇ ਕੌਣ ਅੰਨਪੂਰਨਾ, ਉਹ ਲੰਗਰ ਕਿਵੇਂ ਪਕਾ ਲੂ? ਬਾਬਾ ਜੀ ਕਹਿੰਦੇ ਉਹ ਪਤੀਲੀ ਚੱਕ। ਪਤੀਲੀ ਨੂੰ ਬਾਬਾ ਜੀ ਨੇ ਅੰਨਪੂਰਨਾ ਕਿਹਾ। ਕਹਿੰਦੇ ਪਤੀਲੀ ਚੱਕ ਬਾਬਾ ਕਮਲੀਆ, ਪਾ ਕੱਪੜਾ ਉੱਪਰ, ਲੁਹਾ ਪੰਗਤਾਂ ਉਹਨਾਂ ਦੀਆਂ ਸਿੱਧਾਂ ਦੀਆਂ। ਉਹਨਾਂ ਆਖਿਆ ਹੁਣ ਗੱਲ ਬਣੀ, ਹਲਵਾਈ ਕੋਈ ਬਹਾਇਆ ਨਹੀਂ, ਕੋਈ ਲੰਗਰ ਤਿਆਰ ਕੀਤਾ ਨਹੀਂ, ਇਹ ਪਤੀਲੀ ਵਿੱਚੋਂ ਕਿੱਦਾਂ ਛਕਾ ਦੂ? ਬਾਬਾ ਜੀ ਕਹਿੰਦੇ ਕਰ ਕਰਕੇ ਹੱਥ ਭਰ ਭਰ ਕੇ ਕੱਢੀ ਜਾ ਤੇ ਇਹਨਾਂ ਨੂੰ ਛਕਾਈ ਜਾ। ਜਦੋਂ ਬਹਿ ਗਏ ਨਾ ਸਾਰੇ ਪੰਗਤਾਂ ਲਾ ਕੇ, ਬਾਬਾ ਕਮਲੀਆ ਜੀ ਕਹਿੰਦੇ ਲਾਓ ਪੰਗਤਾਂ, ਛਕਾਈਏ ਤੁਹਾਨੂੰ ਪ੍ਰਸ਼ਾਦਾ ਲੰਗਰ। ਕਹਿੰਦੇ ਉਹ ਅੰਨਪੂਰਨਾ ਦੇ ਵਿੱਚੋਂ ਕੱਢ ਕੱਢ ਕੇ ਲੰਗਰ, ਕੋਈ ਮਠਿਆਈ ਮੰਗੇ, ਕੋਈ ਪਕੌੜੇ ਮੰਗੇ, ਕੋਈ ਕਿੱਦਾਂ ਦੀ ਚੀਜ਼ਾਂ ਮੰਗੇ, ਜਿੱਦਾਂ ਦੀ ਕੋਈ ਮੰਗੇ ਚੀਜ਼ ਛਕਣ ਵਾਸਤੇ ਸਿੱਧ, ਬਾਬਾ ਜੀ ਉਹੀ ਕੱਢ ਕੱਢ ਛਕਾਈ ਜਾਣ। ਪਿਆਰ ਵਾਲਿਓ, ਅੰਨਪੂਰਨਾ ਵਿੱਚੋਂ ਪ੍ਰਸ਼ਾਦਾ ਲੰਗਰ ਛਕਾ ਕੇ ਉਹ ਜਿਹੜੇ ਆਏ ਸੀ ਨਾ ਉੱਡਦੇ ਉੱਡਦੇ, ਕੋਈ ਕਿੱਥੇ ਬਹਿ ਗਿਆ, ਕੋਈ ਕਿੱਥੇ ਬਹਿ ਕੇ ਆਇਆ ਸੀ, ਉਹਨਾਂ ਕੋਲ ਹੁਣ ਹਿੱਲ ਨਹੀਂ ਹੁੰਦਾ, ਇੰਨੇ ਰੱਜ ਗਏ। ਰਜਾ ਰਜਾ ਕੇ ਛਕਾਇਆ ਪ੍ਰਸ਼ਾਦਾ। ਤੇ ਉਹ ਕਹਿੰਦੇ ਹੁਣ ਤਾਂ ਆਏ ਤਾਂ ਉੱਡ ਕੇ ਤੇ ਜਾਵਾਂਗੇ ਰਿੜ੍ਹ ਕੇ। ਰਿੜ੍ਹ ਕੇ ਵੀ ਨਹੀਂ ਜਾਇਆ ਜਾਣਾ, ਕਿਉਂਕਿ ਬਾਬਾ ਜੀ ਨੇ ਇੰਨੀ ਕਿਰਪਾ ਕਰ ਦਿੱਤੀ, ਕਿਉਂਕਿ ਪੂਰਿਆਂ ਦੇ ਇਤਿਹਾਸ ਅਧੂਰਿਆਂ ਤੋਂ ਕਦੇ ਪੂਰੇ ਨਹੀਂ।